ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਲੋਕਲ ਜਿਹੜੇ ਗੁਰਦੁਆਰੇ ਆ, ਪੈਦਲ ਚੱਲ ਕੇ ਆਪਾਂ ਗੁਰਦੁਆਰਿਆਂ ਦੀ, ਜਿਹੜੇ ਤਖ਼ਤ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਆਸੇ-ਪਾਸੇ ਜਿਹੜੇ ਗੁਰਦੁਆਰਾ ਸਾਹਿਬ ਆ, ਆਪਾਂ ਉਹਨਾਂ ਦੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਨਾਲੇ ਤੁਹਾਨੂੰ ਆਪਾਂ ਜਿਹੜੇ ਘੋੜਿਆਂ ਦਾ ਇੱਥੇ ਫਾਰਮ ਆ, ਜਿੱਥੇ ਘੋੜੇ ਰੱਖੇ ਤਬੇਲਾ, ਉੱਥੇ ਵੀ ਆਪਾਂ ਦਰਸ਼ਨ ਕਰਾਵਾਂਗੇ ਤੇ ਨਾਲੇ ਤੁਹਾਨੂੰ ਇਤਿਹਾਸ ਵੀ ਦੱਸਾਂਗੇ। ਤੇ ਜੁੜੇ ਰਹੋ ਆਪਣੇ ਨਾਲ। ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਆਪਣਾ ਪੇਜ ਫੋਲੋ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰਦੇ ਰਿਹਾ ਕਰੋ ਵੀਡੀਓ। ਹੋਰ ਵੀ ਆਪਾਂ ਤੁਹਾਡੇ ਲਈ ਵੱਧ ਤੋਂ ਵੱਧ ਵੀਡੀਓ ਲੈ ਕੇ ਆਵਾਂਗੇ। ਚਲੋ ਅੱਜ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ।
ਹਾਂਜੀ, ਬਾਹਰਲਾ ਮੌਸਮ ਬਹੁਤ ਸੋਹਣਾ ਵਾ ਤੇ ਸ਼ਾਮ ਦਾ ਟਾਈਮ ਆ। ਸ਼ਾਮ ਨੂੰ ਅੱਜ ਆਪਾਂ ਨਿਕਲੇ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ, ਜੋ ਨੇੜੇ ਦੇ ਗੁਰਦੁਆਰਾ ਸਾਹਿਬ ਆ, ਪੈਦਲ ਜਾ ਕੇ। ਤੇ ਰਸਤੇ ਵਿੱਚ ਸਿੰਘ ਕਹਿੰਦੇ ਆਪਾਂ ਨੂੰ ਲੱਗੀ ਆ ਭੁੱਖ, ਤੇ ਕਹਿੰਦੇ ਆਪਾਂ ਛਕਣਾ ਜੂਸ, ਤੇ ਹੁਣ ਆਪਾਂ ਜੂਸ ਛਕ ਕੇ ਤੇ ਫਿਰ ਮਾਰਦੇ ਆ ਚਾਲੇ ਤੇ ਛਕ ਲਈਏ ਜੂਸ। ਜੂਸ ਦਾ ਤੀਹ ਤੀਹ ਕੁ ਰੁਪਏ ਦਾ ਗਲਾਸ ਹੀ ਆਇਆ, ਜੇ ਸਾਹਮਣੇ ਗਲਾਸ ਆਪ ਦੇਖ ਰਹੇ ਹੋ, ਤੀਹ ਰੁਪਏ ਦਾ ਗਲਾਸ ਆ ਤੇ ਆਪਣੇ ਪੰਜਾਹ ਕੁ ਰੁਪਏ ਦਾ ਹੋਊਗਾ। ਤੇ ਪਰ ਇੱਥੇ ਮਿਲਾਵਟ ਨਹੀਂ ਹੁੰਦੀ, ਸਹੀ ਹੁੰਦਾ ਜੂਸ ਤੇ ਵਧੀਆ ਜੂਸ ਬਣਿਆ ਹੈਗਾ, ਠੀਕ ਆ ਉਹ ਜੂਸ ਤਾਂ ਪੀਣ ਦੇ ਵਿੱਚ ਵਧੀਆ ਵਾ। ਤੇ ਉਹ ਮਿੱਠਾ ਨਹੀਂ ਪਵਾਇਆ ਵਿੱਚ, ਐਡ ਨਹੀਂ ਕਰਾਇਆ ਆਪਾਂ ਮਿੱਠਾ, ਤੇ ਨਮਕ ਹੀ ਐਡ ਕਰਾਇਆ ਇਕੱਲਾ। ਤੇ ਬਾਕੀ ਵਧੀਆ ਬਣਿਆ ਜੂਸ ਤੇ ਬਾ ਆਪਾਂ ਛਕ ਲਿਆ। ਹੁਣ ਸਿੰਘ ਆਪਣੇ ਨਾਲ ਦੇ ਛਕਣਗੇ, ਫਿਰ ਆਪਾਂ ਮਾਰਾਂਗੇ ਚਾਲੇ ਤੇ ਫਿਰ ਆਪਾਂ ਆਪ ਹੀ ਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਆਪਣੇ ਸਿੰਘਾਂ ਨੇ ਛਕ ਲਿਆ ਜੂਸ ਤੇ ਹੁਣ ਆਪਾਂ ਮਾਰਦੇ ਹਾਂ ਚਾਲੇ ਜੀ, ਆਪ ਹੀ ਨੂੰ ਦਰਸ਼ਨ ਕਰਾਉਂਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਦੇ। ਲੱਭਾ ਸਿੰਘ ਛਕਣ ਵਾਲਾ ਰਹਿ ਗਿਆ ਇਕੱਲਾ, ਲੱਭਾ ਸਿੰਘ ਨੇ ਵੀ ਛਕ ਲਿਆ, ਲਵਪ੍ਰੀਤ ਸਿੰਘ। ਤੇ ਹੁਣ ਆਪਾਂ ਮਾਰਦੇ ਹਾਂ ਚਾਲੇ। ਆਪਾਂ ਪਹੁੰਚ ਗਏ ਜੀ ਸੱਚਖੰਡ ਸਾਹਿਬ ਦਰਬਾਰ ਸਾਹਿਬ, ਤੇ ਇਹਦੇ ਸਾਹਮਣੇ ਹੀ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਮਹਾਕਾਲ ਸਿੰਘ। ਤੇ ਆਪ ਜੀ ਨੂੰ ਦਰਸ਼ਨ ਕਰਾਉਣੇ ਜਾ ਕੇ ਜੀ ਗੁਰਦੁਆਰਾ ਮਹਾਕਾਲ ਸਿੰਘ ਸ਼ਹੀਦਗੰਜ ਸਾਹਿਬ। ਇੱਥੇ ਉਹਨਾਂ ਦਾ ਸੰਸਕਾਰ ਹੋਇਆ ਸੀਗਾ, ਮਹਾਕਾਲ ਸਿੰਘ ਨਿਹੰਗ ਸਿੰਘ। ਤੇ ਉਹ ਇੱਥੇ ਆਏ ਸੀਗੇ, ਛੇ ਹਜ਼ਾਰ ਫੌਜਾਂ ਨਾਲ ਇੱਥੇ ਆਏ ਸੀਗੇ ਉਹ ਮਹਾਕਾਲ ਸਿੰਘ। ਤੇ ਇੱਥੇ ਆ ਕੇ ਉਹਨਾਂ ਨੇ ਫਿਰ ਕੁਛ ਲੰਮਾ ਟਾਈਮ ਸੇਵਾ ਸੇਵਾ ਕੀਤੀ ਸੀਗੀ। ਸੇਵਾ ਕਰਨ ਤੋਂ ਬਾਅਦ ਤੁਰਕਾਂ ਨਾਲ ਜਦੋਂ ਜੰਗ ਲੜੀ ਲੱਗੀ ਸੀਗੀ ਤੇ ਉਸ ਜੰਗ ਦੇ ਵਿੱਚ ਉਹ ਸ਼ਹੀਦ ਹੋਏ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਇਸ ਜਗ੍ਹਾ ਦੇ ਉੱਪਰ ਹੀ ਕੀਤਾ ਗਿਆ ਸੀਗਾ। ਤੇ ਆਪ ਜੀ ਦੇਖ ਰਹੇ ਹੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ, ਤੇ ਇਹਦੇ ਨਾਲ ਹੀ ਆਪਾਂ ਦਿਖਾਵਾਂਗੇ ਆਪ ਨੂੰ ਇੱਥੇ ਦਸਵੇਂ ਗ੍ਰੰਥ ਦਾ ਹੁਕਮਨਾਮਾ ਵੀ ਨਾਲ ਨਾਲ ਲਿਆ ਜਾਂਦਾ ਵਾ। ਧੰਨ ਧੰਨ ਸ਼੍ਰੀ ਗੁਰੂ ਦਸਮ ਗ੍ਰੰਥ ਉਹਨਾਂ ਦਾ ਹੁਕਮਨਾਮਾ ਸਾਹਿਬ। ਤੇ ਆਪ ਜੀ ਹੁਣ ਆਪਾਂ ਆਪ ਜੀ ਨੂੰ ਇਤਿਹਾਸ ਵੀ ਦਿਖਾਵਾਂਗੇ, ਜੋ ਆਪ ਇਤਿਹਾਸ ਦੀ ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ, ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ। ਤੇ ਅਠਾਰਾਂ ਸੌ ਭਾਰਤ ਦੇ ਵਿੱਚ ਮਹਾਕਾਲ ਦੇ ਵਿੱਚ ਸ਼ਹੀਦ ਹੋਏ ਸੀਗੇ।
ਜੋ ਆਪ ਜੀ ਪਿੱਛੇ ਸਥਾਨ ਵੇਖ ਰਹੇ ਹੋ, ਇੱਥੇ ਗੁਰੂ ਮਹਾਰਾਜ ਦੇ ਜੋ ਘੋੜੇ ਸੀਗੇ ਉਹਦੀ ਪੀੜ੍ਹੀ ਵਿੱਚ ਘੋੜੇ ਆ ਇੱਥੇ ਪਿੱਛੇ। ਤੇ ਇਹਦੇ ਵਿੱਚ ਇੱਧਰਲੇ ਪਾਸੇ ਬੋਲੀ ਸਾਹਿਬ ਬਣੀ ਹੋਈ ਆ, ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਤਿਆਰ ਕਰਾਈ ਸੀਗੀ। ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਤੇ ਘੋੜਿਆਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਜੁੜੇ ਰਹੋ ਆਪਣੇ ਨਾਲ।
ਹੁਣ ਆਪਾਂ ਪਹੁੰਚ ਗਏ ਤਬੇਲੇ ਤੇ ਆਪ ਜੀ ਨੂੰ ਘੋੜਿਆਂ ਦੇ ਦਰਸ਼ਨ ਕਰਾਵਾਂਗੇ ਤਬੇਲੇ ਦੇ ਵਿੱਚ, ਤੇ ਜੁੜੇ ਰਹੋ ਆਪਣੇ ਨਾਲ। ਤੇ ਨਾਲੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਆ ਇੱਥੇ, ਗੁਰਦੁਆਰਾ ਬੌਲੀ ਸਾਹਿਬ ਦਮਦਮਾ ਸਾਹਿਬ। ਤੇ ਆਪਾਂ ਹੁਣ ਪਹਿਲਾਂ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਉਣੇ ਆ। ਇੱਥੇ ਉਹ ਘੋੜੇ ਵੀ ਆ ਨਾ ਜੋ ਆ ਸਾਹਮਣੇ ਆਪ ਹੀ ਹੁਣ ਦੇਖੋ, ਆਹ ਸਾਹਮਣੇ ਦੇਖ ਰਹੇ ਹੋ ਕਿ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਹ ਘੋੜਾ ਸੀਗਾ, ਗਾਂਹ ਉਹਦੀ ਪੀੜ੍ਹੀ ਦੇ ਵਿੱਚੋਂ ਪੀੜ੍ਹੀ ਚੱਲ ਰਹੀ ਘੋੜਾ, ਉਹ ਘੋੜਾ ਇਹ। ਤੇ ਇਹਨਾਂ ਦੇ ਦਰਸ਼ਨ ਕਰਾਉਣ ਲਈ ਸੋ ਉੱਧਰ ਤਖ਼ਤ ਸਾਹਿਬ 'ਤੇ ਵੀ ਲੈ ਕੇ ਜਾਂਦੇ ਆ, ਸੱਚਖੰਡ ਵੀ ਲੈ ਕੇ ਜਾਂਦੇ ਆ ਦਰਬਾਰ ਸਾਹਿਬ ਦੇ ਸਾਹਮਣੇ, ਤੇ ਉੱਥੇ ਵੀ ਸੰਗਤ ਦਰਸ਼ਨ ਕਰਦੀ ਆ। ਪਰ ਹੁਣ ਨਹੀਂ ਲੈ ਕੇ ਜਾਂਦੇ, ਪਤਾ ਨਹੀਂ ਕਿ- ਕਿਉਂ ਨਹੀਂ ਲੈ ਕੇ ਜਾਂਦੇ, ਤੇ ਪਹਿਲਾਂ ਲੈ ਕੇ ਜਾਂਦੇ ਸੀਗੇ। ਤੇ ਆਪ ਜੀ ਨੂੰ ਦਰਸ਼ਨ ਆਪਾਂ ਦੂਸਰੇ ਘੋੜਿਆਂ ਦੇ ਵੀ ਕਰਾਉਣੇ ਆ। ਪੰਜਾਂ ਪਿਆਰਿਆਂ ਦੇ ਘੋੜੇ ਆ, ਉਹਨਾਂ ਦੇ ਵੀ ਤਾਂ ਆਪ ਜੀ ਨੂੰ ਦਰਸ਼ਨ ਆਪਾਂ ਕਰਾਉਣੇ ਆ ਇੱਥੇ। ਇਹ ਪੰਜਾਂ ਪਿਆਰਿਆਂ ਦੇ ਘੋੜੇ ਆ, ਸਾਰੇ ਪੰਜਾਂ ਪਿਆਰਿਆਂ ਦੇ ਘੋੜੇ ਆ ਇਹ, ਆਪ ਜੀ ਨੂੰ ਆਪਾਂ ਦਰਸ਼ਨ ਕਰਾਉਣੇ ਇਹਨਾਂ ਦੇ। ਤੇ ਨਾਲ ਇੱਥੇ ਨਗਾਰਿਆਂ ਵਾਲੇ ਘੋੜੇ ਵੀ ਆ, ਜਦੋਂ ਇੱਥੇ ਮਹੱਲੇ ਕੱਢੇ ਜਾਂਦੇ ਆ ਉਦੋਂ ਸਾਰੇ ਘੋੜਿਆਂ ਨੂੰ ਲੈ ਕੇ ਜਾਂਦੇ ਨਾਲ, ਤੇ ਇਹਨਾਂ ਦੇ ਨਗਾਰੇ ਬੰਨ੍ਹ ਕੇ ਲੈ ਕੇ ਜਾਂਦੇ ਆ, ਨਾਲ ਇਹਨੂੰ ਘੋੜਿਆਂ ਨੂੰ ਸਜਾ ਕੇ ਲੈ ਕੇ ਜਾਂਦੇ ਆ। ਤੇ ਉਹ ਵੀ ਆਪ ਹੀ ਨੂੰ ਆਪਾਂ ਇਤਿਹਾਸ ਸਾਂਝਾ ਕਰਾਂਗੇ ਅੱਗੇ, ਇਹ ਤੋਂ ਅੱਗੇ ਉਹ ਇਤਿਹਾਸ ਹੀ ਆ। ਨਗਾਰਿਆਂ ਵਾਲੇ ਘੋੜੇ ਆ ਹਾਂਜੀ, ਇਹ ਪੰਜਾਂ ਪਿਆਰਿਆਂ ਦੇ ਘੋੜੇ ਆ, ਇਹ ਵੀ ਪੰਜਾਂ ਪਿਆਰਿਆਂ ਦੇ ਘੋੜੇ ਆ ਜੀ। ਨਗਾ ਇਹ ਨਗਾਰਿਆਂ ਵਾਲੇ ਘੋੜੇ ਆ, ਆਹ ਪੰਜਾਂ ਪਿਆਰਿਆਂ ਦੇ ਘੋੜੇ ਆ ਜੀ। ਅੱਗੇ ਆਪ ਹੀ ਨੂੰ ਆਪਾਂ ਹੋਰ ਵੀ ਦੱਸਦੇ ਰਵਾਂਗੇ। ਇੱਥੇ ਸਾਰੇ ਵਧੀਆ ਘੋੜੇ, ਪੂਰੀ ਨਸਲ ਦੇ ਘੋੜੇ ਆ ਸਾਰੇ। ਇੱਧਰ ਵੀ ਸਾਰੇ ਘੋੜੇ ਆ ਜੀ। ਦਰਸ਼ਨ ਇਹ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਹ ਘੋੜਾ ਸੀਗਾ, ਉਹ ਨਸਲ ਦੇ ਵਿੱਚ ਘੋੜਾ ਵਾ। ਤੇ ਆਪਾਂ ਕਰਾਉਂਦੇ ਇਹਦੇ ਨਾਲ ਫੋਟੋ। ਤੇ ਅੱਗੇ ਆਪ ਜੀ ਨੂੰ ਆਪਾਂ ਹੁਣ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ, ਫੋਟੋ ਕਰਾ ਲਈਏ ਤੇ ਚੱਲਦੇ ਹਾਂ ਆਪਾਂ। ਸੰਗਤ ਫੋਟੋਆਂ ਕਰਾਉਂਦੀ ਆ ਨਾਲ ਇੱਥੇ, ਉਹ ਆਪਣੇ ਨਾਲ ਦੇ ਸਾਥੀ ਵੀ ਫੋਟੋਆਂ ਕਰਾਈ ਜਾਂਦੇ ਆ। ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਬੋਲੀ ਸਾਹਿਬ ਦਮਦਮਾ ਸਾਹਿਬ। ਤੇ ਆਪ ਜੀ ਨੂੰ ਆਪਾਂ ਇਤਿਹਾਸ ਨਾਲ ਵੀ ਜਾਣੂ ਕਰਾਵਾਂਗੇ। ਇੱਥੋਂ ਇਤਿਹਾਸ ਇਹ ਆ, ਇੱਥੇ ਸਭ ਤੋਂ ਜਿਹੜੀ ਬੋਲੀ ਸਾਹਿਬ ਆ, ਮਹਾਰਾਜਾ ਰਣਜੀਤ ਸਿੰਘ ਨੇ ਬੋਲੀ ਸਾਹਿਬ ਬਣਾਈ ਸੀਗੀ ਇਹ। ਇੱਥੇ ਮਿੱਠੇ ਪਾਣੀ ਦੀ ਘਾਟ ਸੀਗੀ ਤੇ ਉਦੋਂ ਇਹਨੂੰ ਮਿੱਠੇ ਪਾ- ਪਾਣੀ ਦੀ ਬੋਲੀ ਵੀ ਕਿਹਾ ਜਾਂਦਾ ਗਾ। ਤੇ ਇਹ ਬੋਲੀ ਉਦੋਂ ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਸੀ। ਆਹ ਇਤਿਹਾਸ ਆ ਜੀ, ਆਪ ਪੜ੍ਹ ਸਕਦੇ ਹੋ। ਤੇ ਇੱਥੇ ਮਹੱਲੇ ਕੱਢੇ ਜਾਂਦੇ ਆ, ਟੋਟਲ ਚਾਰ ਮਹੱਲੇ ਕੱਢੇ ਜਾਂਦੇ ਆ। ਦੁਸਹਿਰੇ 'ਤੇ ਮਹੱਲਾ ਕੱਢਿਆ ਜਾਂਦਾ, ਦੀਵਾਲੀ 'ਤੇ, ਤੇ ਹੋਲੇ ਮਹੱਲੇ ਮੌਕੇ ਤੇ ਵਿਸਾਖੀ 'ਤੇ, ਚਾਰ ਮਹੱਲੇ ਕੱਢੇ ਜਾਂਦੇ ਆ। ਉਹ ਇਸ ਜਗ੍ਹਾ ਤੋਂ ਸਟਾਰਟ ਹੁੰਦੇ ਆ, ਸੁਬਾਹ ਦੀ ਅਰਦਾਸ ਕਰਕੇ, ਸੁਬਾਹ ਛੇ ਵਜੇ ਅਰਦਾਸ ਕਰਕੇ ਇੱਥੋਂ ਸਟਾਰਟ ਹੁੰਦਾ ਮਹੱਲਾ ਅਤੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਮਹੱਲਾ ਕੱਢੇ ਜਾਂਦੇ ਆ ਅਤੇ ਘੋੜੇ ਵੀ ਨਾਲ ਲੈ ਕੇ ਜਾਂਦੇ ਆ, ਸ਼ਾਸਤਰ ਵੀ, ਖੁੱਲ੍ਹੇ ਸ਼ਾਸਤਰ ਹੁੰਦੇ ਸਿੰਘਾਂ ਕੋਲ ਨਾਲ ਅਤੇ ਹਜ਼ਾਰਾਂ ਦੇ ਹਿਸਾਬ ਨਾਲ ਸਿੰਘ ਹੁੰਦੇ ਆ ਇੱਥੇ ਅਤੇ ਸਾਰੇ ਗੁਰਦੁਆਰਿਆਂ ਦੇ ਵਿੱਚ ਹੁੰਦੇ ਹੋ ਹੋਏ ਅਤੇ ਸੱਚਖੰਡ ਸਾਹਿਬ ਵਿਖੇ ਗਿਆਰਾਂ ਵਜੇ ਜਾ ਕੇ ਸਮਾਪਤੀ ਹੁੰਦੀ ਆ। ਅਤੇ ਨਾਲ ਫੌਜਾਂ ਵੀ ਹੁੰਦੀਆਂ ਵਾ ਅਤੇ ਘੋੜੇ ਵੀ, ਸ਼ਾਸਤਰ ਵੀ ਹੁੰਦੇ ਆ ਅਤੇ ਨਾਲ ਉਹ ਵੀ ਸੰਗਤ ਵੀ ਆਉਂਦੀ ਆ ਬਾਹਰੋਂ। ਪੂਰਾ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਸੰਗਤ ਪਹੁੰਚਦੀ ਆ ਮਹੱਲਿਆਂ 'ਤੇ। ਚਾਰ ਮਹੱਲੇ ਟੋਟਲ ਕੱਢੇ ਜਾਂਦੇ ਆ ਜੀ ਇੱਥੇ। ਅਤੇ ਬਾਕੀ ਹੁਣ ਆਪ ਜੀ ਨੂੰ ਆਪਾਂ ਲੈ ਕੇ ਜਾਂਦੇ ਹਾਂ ਦੂਸਰਾ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਸਿੰਘ ਬਾਗ। ਆਪ ਜੀ ਨੂੰ ਹੁਣ ਦਰਸ਼ਨ ਕਰਾਵਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ। ਚੱਲੋ ਨਾਲ। ਇੱਥੇ ਇੱਕ ਲੇਜ਼ਰ ਸ਼ੋਅ ਹੁੰਦਾ ਵਾ, ਪਰ ਹੁਣ ਉਹ ਲੇਜ਼ਰ ਸ਼ੋਅ ਬੰਦ ਸੀਗਾ ਅੱਜ। ਅੱਜ ਉਹ ਲੇਜ਼ਰ ਸ਼ੋਅ ਹੈ ਹੈ ਨਹੀਂ ਸੀ, ਚੱਲਦਾ ਨਹੀਂ ਸੀਗਾ ਅਤੇ ਫਿਰ ਆਪਾਂ ਤਾਂ ਹੀ ਸ਼ਾਮ ਨੂੰ ਆਏ ਸੀਗੇ ਆਪਾਂ ਉਸ ਹਿਸਾਬ ਨਾਲ ਵੀ ਲੇਜ਼ਰ ਸ਼ੋਅ ਦਿਖਾਵਾਂਗੇ ਤੁਹਾਨੂੰ, ਪਰ ਉਹ ਪਤਾ ਨਹੀਂ ਕਿਉਂ ਚੱਲ ਨਹੀਂ ਰਿਹਾ ਹੈਗਾ, ਬੰਦ ਆ। ਬਾਬਾ ਜੀ ਕਹਿੰਦੇ ਬੰਦ ਆ। ਅਤੇ ਆਪਾਂ ਹੁਣ ਦਰਸ਼ਨ ਕਰਾਉਣੇ ਤੁਹਾਨੂੰ ਦਰਬਾਰ ਸਾਹਿਬ ਦੇ। ਇਸ ਸਥਾਨ ਦੇ ਉੱਪਰ ਧੰਨ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਲਾਸਟ ਸਮੇਂ ਇਸ ਸਥਾਨ ਦੇ ਉੱਪਰ ਹੀ ਸਿੱਖਾਂ ਨੂੰ ਗੱਦੀ ਪ੍ਰਥਾ ਦੇ ਵਿੱਚੋਂ ਕੱਢ ਕੇ ਅਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਸੀਗਾ। ਹੁਕਮ ਕੀਤਾ ਸੀ ਗੁਰੂ ਮਹਾਰਾਜ ਨੇ ਵੀ ਸਭ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਕੀ ਦੇਹ। ਉਹ ਇੱਥੇ ਇਸ ਸਥਾਨ ਦੇ ਉੱਪਰ ਹੀ ਗੁਰੂ ਮਹਾਰਾਜ ਨੇ ਸਿੱਖਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਸਤੇ ਕਿਹਾ ਹੈਗਾ ਵੀ ਆਪਣਾ ਇਹੀ ਗੁਰੂ ਆ ਅਤੇ ਤੁਸੀਂ ਇਹਨੂੰ ਮੰਨਣਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਇਹ ਉਹ ਸਥਾਨ ਆ ਅਤੇ ਇਸ ਸਥਾਨ ਦੇ ਉੱਪਰ ਹੀ ਅੱਗੇ ਗੁਰੂ ਮਹਾਰਾਜ ਫਿਰ ਜੋਤੀ ਜੋਤ ਸਮਾਉਂਦੇ ਆ ਇਸ ਜਗ੍ਹਾ ਦੇ ਉੱਪਰ ਹੀ। ਅਤੇ ਇਹ ਉਹ ਸਥਾਨ ਆ ਜੀ ਜੋ ਆਪ ਦੇਖ ਰਹੇ ਹੋ। ਆਪ ਹੀ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਤਿਹਾਸ ਆ, ਇਤਿਹਾਸ ਆ, ਬਾਹਰਲੀ ਫੋਟੋ ਆ, ਇਹ ਸਹੀ ਨਹੀਂ, ਕਲੀਅਰ ਨਹੀਂ ਆ ਰਹੀ ਗੀ। ਅਤੇ ਆਪ ਹੀ ਨੂੰ ਹੁਣ ਜੇ ਅੰਦਰ ਫੋਟੋ ਆਪਾਂ ਮਿਲੀ ਤਾਂ ਆਪਾਂ ਆਪ ਜੀ ਨੂੰ ਜ਼ਰੂਰ ਸਾਂਝੀ ਕਰਾਂਗੇ। ਜੇ ਅੰਦਰ ਫੋਟੋ ਹੋਈ ਆਪ ਜੀ ਨੂੰ ਦਿਖਾਵਾਂਗੇ ਇਤਿਹਾਸ ਨਾਲ। ਅਤੇ ਇੱਥੋਂ ਇਤਿਹਾਸ ਇਹੀ ਹੈ ਜੋ ਆਪਾਂ ਦੱਸਿਆ, ਸ਼ੋਰਟ ਦੇ ਵਿੱਚ ਦੱਸਿਆ ਵਾ ਪੂਰਾ ਤੇ ਪਰ ਇਹੀ ਇਤਿਹਾਸ ਇੱਥੋਂ ਦਾ। ਲਓ ਜੀ, ਅੰਦਰ ਫੋਟੋ ਹੈਗੀ ਸੀ, ਆਪ ਜੀ ਨੂੰ ਸਕਰੀਨਸ਼ਾਟ ਆਪਾਂ ਮਾਰ ਕੇ ਪਾਤਾ ਵਿੱਚ ਵੀਡੀਓ ਬਣਾ ਕੇ, ਆਪ ਹੀ ਸਰਵਣ ਪੜ੍ਹ ਸਕਦੇ ਹੋ। ਅਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਜੀ, ਦਸਵੇਂ ਗ੍ਰੰਥ ਦੇ ਦਰਸ਼ਨ ਕਰੋ ਜੀ। ਅਤੇ ਇੱਥੇ ਇੱਥੇ ਦੀ ਸੰਗਤ ਦਾ ਦਸਵੇਂ ਗ੍ਰੰਥ ਦੇ ਉੱਤੇ ਬਹੁਤ ਵਿਸ਼ਵਾਸ ਆ ਅਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਦਸਵੇਂ ਗ੍ਰੰਥ ਦਾ ਵੀ ਹੁਕਮਨਾਮਾ ਸਾਹਿਬ ਲਿਆ ਜਾਂਦਾ ਇੱਥੇ। ਉਹ ਆਪਾਂ ਅੱਗੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੈਗਾ। ਅਤੇ ਮੇਨ ਗੱਲ ਇੱਥੇ ਸ਼ਾਸਤਰਾਂ ਦਾ ਪ੍ਰਕਾਸ਼ ਵੀ ਬਹੁਤ ਹੁੰਦਾ ਵਾ, ਸ਼ਾਸਤਰ ਵੀ ਗੁਰੂ।
ਹਾਂਜੀ, ਜੋ ਆਪ ਜੀ ਇਹ ਗੁਰਦੁਆਰਾ ਦੇ ਦਰਸ਼ਨ ਕਰ ਰਹੇ ਹੋ, ਇਤਿਹਾਸਕ ਗੁਰਦੁਆਰਾ ਸ਼ਹੀਦਗੰਜ ਸਾਹਿਬ। ਇਸ ਦਾ ਇਤਿਹਾਸ ਇਹ ਹੈ ਗੁਰਦੁਆਰਾ ਸਾਹਿਬ ਦਾ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੱਖਣ ਵਾਲੇ ਪਾਸੇ ਆਏ ਸੀ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਮਾਤਾ ਭਾਗ ਕੌਰ ਜੀ ਆਏ ਸੀ ਇਹਨਾਂ ਨਾਲ, ਤੇ ਕੁਝ ਸਿੰਘ ਵੀ ਸੀ, ਫੌਜਾਂ ਵੀ ਸੀ ਨਾਲ ਗੁਰੂ ਸਾਹਿਬ ਦੇ। ਤੇ ਉਸ ਟਾਈਮ ਆ ਕੇ ਜਦੋਂ ਕੁਛ ਕੁ ਫੌਜਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਵੀ ਗੁਰੂ ਸਾਹਿਬ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ, ਸਾਨੂੰ ਆਪਦੇ ਘਰ ਦੀ ਯਾਦ ਆਉਂਦੀ ਆ। ਤੇ ਉਸ ਟਾਈਮ ਵੀ ਉਹਨਾਂ ਨੇ ਗੁਰੂ ਸਾਹਿਬਾਂ ਤੋਂ ਪੈਸੇ ਦੀ ਮੰਗ ਕੀਤੀ ਸੀਗੀ, ਪੈਸੇ ਮੰਗੇ ਸੀਗੇ, ਸਾਡੀਆਂ ਤਨਖਾਹਾਂ ਦਿਓ। ਤੇ ਫਿਰ ਗੁਰੂ ਸਾਹਿਬ ਨੇ ਮਾਤਾ ਟਿਕਰੀ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਖਜ਼ਾਨਾ ਕੱਢਿਆ ਸੀਗਾ ਤੇ ਸੰਗਤ ਸਰ ਸਾਹਿਬ ਉਹ ਖਜ਼ਾਨਾ ਸਿੰਘਾਂ ਨੂੰ ਵੰਡਿਆ ਗਿਆ ਸੀਗਾ। ਤੇ ਬਾਕੀ ਜਿਹੜੇ ਸਿੰਘ ਸੀ ਨਾਲ ਰਹਿ ਗਏ ਸੀਗੇ ਤੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਪੈਸੇ ਮੰਗ ਨਹੀਂ ਕੀਤੀ ਸੀਗੀ, ਗੁਰੂ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਸੀਗਾ, ਤੁਹਾਨੂੰ ਸਿੰਘੋ ਕੀ ਚਾਹੀਦਾ ਵਾ, ਤੁਸੀਂ ਕਾਹਤੋਂ ਨਹੀਂ ਆ ਕੇ ਵੀ ਪੈਸਾ ਲੈਂਦੇ ਗੇ, ਤਨਖਾਹਾਂ ਲੈਂਦੇ? ਉਹ ਕਹਿੰਦੇ ਗੁਰੂ ਸਾਹਿਬ ਸਾਨੂੰ ਤਨਖਾਹਾਂ ਨਹੀਂ ਚਾਹੀਦੀਆਂ, ਸਾਨੂੰ ਤਾਂ ਤੁਹਾਡੇ ਚਰਨਾਂ ਵਿੱਚ ਜਗ੍ਹਾ ਚਾਹੀਦੀ ਆ, ਵੀ ਜਦੋਂ ਸਾਡੇ ਅਸੀਂ ਸ਼ਹੀਦ ਹੋ ਜਾਈਏ ਤੇ ਉਦੋਂ ਬਾਅਦ ਸਾਨੂੰ ਤੁਸੀਂ ਆਪਦੇ ਚਰਨਾਂ ਦੇ ਵਿੱਚ ਜਗ੍ਹਾ ਦੇ ਦਿਓ, ਸਾਨੂੰ ਆਪਦੇ ਕੋਲ ਹੀ ਰੱਖਿਓ। ਫਿਰ ਗੁਰੂ ਸਾਹਿਬ ਨੇ ਉਦੋਂ ਉਹਨਾਂ ਨੂੰ ਹੁਕਮ ਕੀਤਾ ਜੀ ਤੁਹਾਨੂੰ ਇੱਥੇ ਹੀ ਰੱਖਾਂਗੇ। ਤੇ ਉਹ ਨਾਲ ਹੀ ਇਹ ਗੁਰਦੁਆਰਾ ਸਾਹਿਬ ਹੁਣ ਸੱਚਖੰਡ ਦੇ ਬੈਕ ਸਾਈਡ ਤੇ ਪੰਜ ਨੰਬਰ ਗੇਟ ਦੇ ਕੋਲ ਹੀ ਹੈ, ਬਿਲਕੁਲ ਬਣਿਆ ਹੋਇਆ। ਤੇ ਸ਼ਹੀਦਗੰਜ ਸਾਹਿਬ ਗੁਰਦੁਆਰਾ ਇਹ ਸਿੰਘਾਂ ਦੀ ਉਹ ਯਾਦ ਵਿੱਚ ਹੀ ਆ, ਜਿਹੜੇ ਸਿੰਘਾਂ ਨੇ ਤਨਖਾਹਾਂ ਨਹੀਂ ਲਈਆਂ ਸੀ ਗੁਰੂ ਸਾਹਿਬ ਤੋਂ, ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਵਾ। ਇਸ ਨਾਲ ਹੀ ਆਪਾਂ ਜੀ ਬਲੌਗ ਦੀ ਸਮਾਪਤੀ ਕਰਦੇ ਹਾਂ। ਤੁਸੀਂ ਇਤਿਹਾਸ ਵੀ ਪੜ੍ਹ ਸਕਦੇ ਹੋ ਸਕਰੀਨਸ਼ਾਟ ਮਾਰ ਕੇ। ਤੇ ਆਪਾਂ ਹੁਣ ਤੁਹਾਨੂੰ ਕੱਲ੍ਹ ਨੂੰ ਦੂਸਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਮਾਤਾ ਟਿਕਰੀ ਸਾਹਿਬ ਤੇ ਦੂਸਰੇ ਗੁਰਦੁਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।